ਗੁਰਾਇਆ ਐਂਬੂਲੈਂਸ ਸੇਵਾ ਐਂਡ ਵੈਲਫੇਅਰ ਸੋਸਾਇਟੀ ਨੂੰ NRI ਸ਼ਹਿਰ ਵਾਸੀਆਂ ਦਾ ਵੱਡਾ ਸਹਿਯੋਗ ਮਿਲ ਰਿਹਾ ਹੈ, ਜਿਸ ਦੇ ਲਈ ਸੁਸਾਇਟੀ ਸਾਰੇ ਹੀ ਦਾਨੀ ਸੱਜਣਾਂ ਦਾ ਧੰਨਵਾਦ ਕਰ ਰਹੀ ਹੈ। ਸੁਸਾਇਟੀ ਮੈਂਬਰਾਂ ਨੇ ਦੱਸਿਆ ਕਿ ਨਵੀਂ ਐਂਬੂਲੈਂਸ ਲਿਆਉਣ ਲਈ 2 ਲੱਖ ਰੁਪਏ ਦੀ ਰਾਸ਼ੀ ਰੋਹਿਤ ਪੁੰਜ ਕੈਨੇਡਾ ਵੱਲੋਂ ਆਪਣੇ ਸਵਰਗੀ ਪਿਤਾ ਅਸ਼ੋਕ ਪੁੰਜ ਜੀ ਨੂੰ ਸਮਰਪਿਤ ਆਪਣੇ ਪਰਿਵਾਰ ਵੱਲੋਂ ਦਿੱਤੀ ਗਈ, ਜਿਨ੍ਹਾਂ 'ਚ ਸੁਰਿੰਦਰ ਪੁੰਜ ਯੂਕੇ, ਸੁਤੰਤਰ ਪੁੰਜ ਅਮਰੀਕਾ, ਰਾਜੀਵ ਪੁੰਜ ਬਿੱਟੂ ਸਾਬਕਾ ਕੌਂਸਲਰ ਵੱਲੋਂ ਇਹ ਰਾਸ਼ੀ ਦਿੱਤੀ ਗਈ ਹੈ। ਇਸੇ ਤਰ੍ਹਾਂ 25,000 ਰੁਪਏ ਦੀ ਸਹਾਇਤਾ ਜੀਐਨਏ ਗਰੁੱਪ ਵੱਲੋਂ ਸਰਦਾਰ ਜਗਦੀਸ਼ ਸਿੰਘ ਸੈਰਾ ਵੱਲੋਂ, 5100 ਰਣਜੀਤ ਸਿੰਘ ਵੱਲੋਂ ਰਾਸ਼ੀ ਦਿੱਤੀ ਗਈ ਹੈ। 50,000 ਰੁਪਏ ਕਮਲ ਸ਼ਰਮਾ, ਅਜੇ ਸ਼ਰਮਾ ਦੇ ਵੱਲੋਂ ਆਪਣੇ ਸਵਰਗੀ ਪਿਤਾ ਸਤੀਸ਼ ਸ਼ਰਮਾ ਜੀ ਦੀ ਯਾਦ ਵਿੱਚ ਦਿੱਤੇ ਹਨ। 11,000 ਰੁਪਏ JSFH Khalsa senior secondary school ਦੇ 1988 ਬੈਚ ਦੇ ਦੋਸਤਾਂ ਵੱਲੋਂ ਦਿੱਤੇ ਗਏ। 5100 ਰੁਪਏ ਇਨਰ ਵੀਲ ਕਲੱਬ ਗੁਰਾਇਆ ਵੱਲੋਂ, 5100 ਰੁਪਏ ਸੁੰਦਰਕਾਂਡ ਪਾਠ ਗਰੁੱਪ ਗੁਰਾਇਆ ਵੱਲੋਂ ਦਿੱਤੇ ਗਏ।
ਇਹ ਸਾਥ ਜਗਦੀਸ਼ ਸਿੰਘ ਉਹਨਾਂ ਦੀ, ਜਗਦੀਸ਼ ਸਿੰਘ ਸੀਰਾ ਐਂਡ ਫੈਮਿਲੀ, ਉਹਨਾਂ ਵੱਲੋਂ ਹੈ, 25,000 ਰੁਪਈਆ ਹੈ। ਠੀਕ ਹੈ ਜੀ।
ਠੀਕ ਹੈ ਜੀ।
ਐਂਬੂਲੈਂਸ ਜਿਹੜੀ ਗੁਰਾਇਆਂ ਦੇ ਲਈ ਲੈਣੀ ਹੈ, ਉਹਦੇ ਬਾਰੇ।
ਹਾਂਜੀ ਮਾਮਾ ਜੀ, ਤੁਹਾਡੀ ਸੇਵਾ?
5100 ਰੁਪਈਆ ਕਾ, ਹਾਂਜੀ।
ਠੀਕ ਹੈ ਜੀ।
5100, ਠੀਕ ਹੈ ਜੀ, ਮੇਰੇ ਵੱਲੋਂ।
ਜੈ ਸ਼੍ਰੀ ਰਾਮ। ਅਸੀਂ ਇਨਰ ਵੀਲ ਕਲੱਬ ਤੋਂ, ਮੈਂ ਨੇਹਾ ਦੁੱਗਲ ਪ੍ਰੈਜ਼ੀਡੈਂਟ, ਜੋ ਕਿ ਅਸੀਂ Goraya Live ਦੇ ਉੱਤੇ ਇਹ ਦੇਖਿਆ ਸੀ ਕਿ ਐਂਬੂਲੈਂਸ ਦੀ ਸਾਡੇ ਗੁਰਾਇਆਂ ਦੇ ਵਿੱਚ ਬਹੁਤ ਜ਼ਿਆਦਾ ਲੋੜ ਹੈ ਔਰ ਇਸ ਨੂੰ ਦੇਖ ਕੇ ਸਾਡੀ ਸੰਸਥਾ ਨੇ ਤੇ ਸੁੰਦਰਕਾਂਡ ਪਾਠ ਦੇ ਗਰੁੱਪ ਨੇ ਸੋਚਿਆ ਕਿ ਅਸੀਂ ਵੀ ਇਸ ਸੰਸਥਾ ਲਈ ਕੁਝ ਕਰੀਏ, ਜੋ ਕਿ ਅਸੀਂ ਇਹਨਾਂ ਨੂੰ ਥੋੜ੍ਹਾ ਜਿਹਾ ਅਸੀਂ ਯੋਗਦਾਨ ਪਾ ਰਹੇ ਹਾਂ। ਤੇ ਅਸੀਂ ਚਾਹੁੰਦੇ ਹਾਂ ਕਿ ਇਸ ਦੇ ਵਿੱਚ ਹੋਰ ਵੀ ਵੱਧ ਤੋਂ ਵੱਧ ਜਾਣੇ ਇਸ ਦੀ ਸੇਵਾ ਵਿੱਚ ਆਪਣਾ NRI ਵੀਰ ਵਗੈਰਾ ਸੇਵਾ ਪਾਉਣ, ਜੋ ਕਿ ਉਹਨਾਂ ਦੀ ਹੈਲਪ ਨਾਲ ਹੀ ਅਸੀਂ ਇਹ ਪ੍ਰੋਜੈਕਟ ਪੂਰਾ ਕਰ ਸਕਦੇ ਹਾਂ, ਮਤਲਬ ਅਸੀਂ ਇਹ ਪੂਰਾ ਕਰ ਸਕਦੇ ਹਾਂ। ਸਾਨੂੰ ਉਮੀਦ ਹੈ ਕਿ ਸਾਡੀ ਇਹ ਸੁਣ ਕੇ ਇਨਰ ਵੀਲ ਕਲੱਬ ਔਰ ਸੁੰਦਰ ਪਾਠ ਵੱਲੋਂ ਤੇ ਇਹ ਜ਼ਿਆਦਾ ਤੋਂ ਜ਼ਿਆਦਾ ਵੱਧ ਚੜ੍ਹ ਕੇ ਸੇਵਾ ਪਾਉਣ ਦਾ ਮੌਕਾ ਦਿਓਗੇ। ਧੰਨਵਾਦ।
ਜੈ ਸ਼੍ਰੀ ਰਾਮ ਜੀ। ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ। ਇੱਕ ਸਾਡੀ ਗੁਰਾਇਆਂ ਦੀ ਬਹੁਤ ਹੀ ਵੱਡੀ ਨੀਡ ਸੀ, ਜਿਸ ਰਿਗਾਰਡਿੰਗ ਉਹਦੇ ਵਿੱਚ ਇਨਰ ਵੀਲ ਕਲੱਬ ਤੇ ਸਾਡਾ ਸੁੰਦਰਕਾਂਡ ਪਾਠ ਗਰੁੱਪ ਅੱਜ ਇਕੱਠੇ ਹੋਏ ਹਾਂ ਅਸੀਂ ਇੱਥੇ। ਇੱਕ ਬਹੁਤ ਹੀ ਵੱਡੀ ਨੀਡ, ਲਾਸਟ ਟਾਈਮ ਅਸੀਂ ਸੁਣਿਆ ਸੀ ਕਿ ਬਹੁਤ ਤਗੜਾ ਐਕਸੀਡੈਂਟ ਹੋਇਆ ਸੀ ਗੁਰਾਇਆਂ ਦੇ ਵਿੱਚ ਤੇ ਉਸ ਟਾਈਮ ਤਿੰਨ ਬੰਦੇ ਉਹਦੇ ਵਿੱਚ ਐਕਸਪਾਇਰ ਹੋਏ ਸੀ। ਤੇ ਉਸ ਟਾਈਮ ਇੱਕ ਜਿਹੜੀ ਕਮੀ ਸੀ ਗੁਰਾਇਆਂ ਵਿੱਚ, ਉਹ ਇਹ ਸੀ ਕਿ ਇੱਥੇ ਉਹਨਾਂ ਨੂੰ ਲਿਜਾਣ ਦੇ ਲਈ ਉਹ ਇਹ ਜਿਹੜੀ ਉਹ ਵਾਹਨ ਹੁੰਦਾ, ਉਹ ਪ੍ਰੋਵਾਈਡ ਨਹੀਂ ਸੀਗਾ ਇੱਥੇ, ਉਹਦੀ ਕਮੀ ਸੀਗੀ। ਫਿਰ ਵੀ ਅਸੀਂ ਕਹਿੰਦੇ ਹਾਂ ਕਿ ਸਾਡੇ ਗੁਰਾਇਆਂ ਵਾਸੀਆਂ ਦੀ ਇਹ ਬਹੁਤ ਵੱਡਾ ਉਪਰਾਲਾ ਆ ਕਿ ਉਹਨਾਂ ਨੇ ਇਸ ਚੀਜ਼ ਨੂੰ ਨੀਡ ਸਮਝਦੇ ਹੋਏ ਲੋਕਾਂ ਦੇ ਵਿੱਚ ਇਹ ਇੱਕ ਮੈਸੇਜ ਦਿੱਤਾ ਕਿ ਤੁਸੀਂ ਰਲ ਮਿਲ ਕੇ ਆਪਾਂ ਜਿਹੜੀ ਉਹ ਕਮੀ ਹੈ, ਉਸ ਕਮੀ ਨੂੰ ਪੂਰਾ ਕੀਤਾ ਜਾਵੇ। ਇਸੇ ਮੰਤਵ ਲਈ ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ ਤੇ ਅੱਜ ਰਲ ਮਿਲ ਕੇ ਜਿੰਨਾ ਹੋ ਸਕਦਾ ਅਸੀਂ ਆਪਣੇ ਵੱਲੋਂ ਵੀ ਉਹਦੇ ਵਿੱਚ ਆਪਣਾ ਸ਼ੇਅਰ ਦਿੱਤਾ ਹੈਗਾ। ਤੇ ਇੱਕ ਅਪੀਲ ਕਰਨਾ ਚਾਹਾਂਗੇ ਗੁਰਾਇਆ ਵਾਸੀਆਂ ਨੂੰ ਕਿ ਇਹਨਾਂ ਕੰਮਾਂ ਦੇ ਵਿੱਚ ਵੱਧ ਚੜ੍ਹ ਕੇ ਅੱਗੇ ਤੁਸੀਂ ਆਓ, ਤਾਂ ਕਿ ਜੋ ਚੀਜ਼ਾਂ ਸਾਡੇ ਇੱਥੇ ਕਮੀ ਹੈਗੀਆਂ, ਉਹ ਰਲ ਮਿਲ ਕੇ ਹੀ ਪੂਰੀਆਂ ਹੋ ਸਕਦੀਆਂ। ਮੈਂ ਦੁਬਾਰਾ ਗੁਰਾਇਆ ਵਾਸੀਆਂ ਨੂੰ ਅਪੀਲ ਕਰਦੀ ਹਾਂ ਕਿ ਪਲੀਜ਼ ਸਾਰੇ ਇਕੱਠੇ ਹੋਵੋ, ਜੋ ਸਾਡੇ ਸ਼ਹਿਰ ਦੇ ਵਿੱਚ ਕਮੀਆਂ, ਅਸੀਂ ਉਹਨਾਂ ਨੂੰ ਰਲ ਮਿਲ ਕੇ ਕੰਪਲੀਟ ਕਰੀਏ ਤਾਂ ਕਿ ਅਗਲੀਆਂ ਜਾਨਾਂ ਬਚਾਈਆਂ ਜਾ ਸਕਣ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਗੁਰਾਇਆਂ ਦੇ ਬਹੁਤ ਹੀ ਸਨਮਾਨਿਤ ਪੁੰਜ ਫੈਮਿਲੀ ਦੇ ਨਾਲ ਹਾਂ। ਇਹ ਉਹ ਫੈਮਿਲੀ ਹੈ ਜਿਨ੍ਹਾਂ ਦੇ ਕਰਕੇ ਗੁਰਾਇਆਂ ਦੇ ਨਾਮ ਦੇ ਨਾਲ ਮੈਨਚੈਸਟਰ ਆਫ ਪੰਜਾਬ ਜੁੜਿਆ, ਤੇ ਇਹ ਹਮੇਸ਼ਾ ਹੀ ਗੁਰਾਇਆਂ ਦੀ ਤਰੱਕੀ ਦੇ ਲਈ, ਗੁਰਾਇਆਂ ਦੇ ਨਾਮ ਦੇ ਲਈ ਹਮੇਸ਼ਾ ਹੀ ਤਤਪਰ ਰਹਿੰਦੇ ਹਨ। ਤੇ ਅੱਜ ਜਦੋਂ ਅਸੀਂ ਐਂਬੂਲੈਂਸ ਦੇ ਲਈ ਸਲਾਹ ਕਰਦੇ ਸੀ ਮੀਟਿੰਗ ਦੇ ਵਿੱਚ, ਪਹਿਲਾਂ ਜਦੋਂ ਬਿਲਕੁਲ ਸਟਾਰਟ ਦੇ ਵਿੱਚ ਇਹ ਸਲਾਹ ਕੀਤੀ, ਤਾਂ ਸਾਨੂੰ ਲੱਗਦਾ ਸੀ ਕਿ ਇਹ ਸਾਲ ਜਾਂ 2 ਸਾਲ ਦਾ ਪ੍ਰੋਜੈਕਟ ਹੋਊਗਾ ਤੇ ਇੰਨੇ ਟਾਈਮ ਦੇ ਵਿੱਚ ਆਪਾਂ ਇੰਨੇ ਪੈਸੇ ਇਕੱਠੇ ਕਰਕੇ ਜਿਹੜਾ ਆ ਉਹ ਐਂਬੂਲੈਂਸ ਖਰੀਦ ਪਾਵਾਂਗੇ। ਪਰ ਰੋਹਿਤ ਪੁੰਜ ਦੇ ਇੱਕ ਫੋਨ ਨੇ ਜਿਹੜਾ ਸਾਡਾ 1 ਸਾਲ ਦਾ ਪ੍ਰੋਜੈਕਟ ਸੀ, ਉਹਨੂੰ 1 ਮਹੀਨੇ ਦੇ ਵਿੱਚ ਕੰਪਲੀਟ ਕਰਨ ਦੀ ਸਾਡੀ ਹਿੰਮਤ ਬਣਾਤੀ। ਰੋਹਿਤ ਪੁੰਜ ਨੇ ਜਦੋਂ ਪਤਾ ਲੱਗਾ ਨੂੰ ਕਿ ਅਸੀਂ ਇਹ ਛੋਟਾ ਜਿਹਾ ਉਪਰਾਲਾ ਸ਼ੁਰੂ ਕੀਤਾ ਹੈ, ਤਾਂ ਉਹਦਾ ਫੋਨ ਕੈਨੇਡਾ ਤੋਂ ਆਇਆ ਤੇ ਉਹਨੇ ਕਿਹਾ ਕਿ ਮੇਰੇ ਫਾਦਰ ਨੂੰ ਸਮਰਪਿਤ ਮੈਂ ਇਹ ਸਾਡੇ ਸਾਰੇ ਪਰਿਵਾਰ ਵੱਲੋਂ, ਸ਼੍ਰੀ ਅਸ਼ੋਕ ਪੁੰਜ ਜੀ, ਜੋ ਕਿ ਬਹੁਤ ਹੀ ਸੰਖੇਪ ਬਿਮਾਰੀ ਦੇ ਵਿੱਚ ਅਕਾਲ ਚਲਾਣਾ ਕਰ ਗਏ ਸਨ, ਤੇ ਉਹਨਾਂ ਨੇ ਕਿਹਾ ਕਿ ਮੈਂ ਆਪਣੇ ਫਾਦਰ ਨੂੰ ਇਹ ਸਮਰਪਿਤ ਕਰਨਾ ਚਾਹੁੰਦਾ ਹਾਂ। ਇਸ ਲਈ ਇਹ ਸਾਡੀ ਫੈਮਿਲੀ ਵੱਲੋਂ, ਸਾਰਿਆਂ ਵੱਲੋਂ 2 ਲੱਖ ਰੁਪਇਆ ਜਿਹੜਾ ਆ ਉਹ ਐਂਬੂਲੈਂਸ ਲਿਆਉਣ ਦੇ ਲਈ ਗੁਰਾਇਆਂ ਦੇ ਵਿੱਚ ਜਿਹੜਾ ਆ ਉਹ ਦਿੱਤਾ ਜਾਵੇ। ਇਸ ਦੇ ਨਾਲ ਉਹਨਾਂ ਨੇ ਸ਼੍ਰੀ ਸੁਰਿੰਦਰ ਪੁੰਜ ਜੀ, ਜਿਹੜੇ ਕਿ ਇੰਗਲੈਂਡ ਤੋਂ ਹਨ, ਸੁਤੰਤਰ ਅੰਕਲ ਸੁਤੰਤਰ ਪੁੰਜ ਜੀ ਅਮਰੀਕਾ ਤੋਂ, ਅਤੇ ਰਜੀਵ ਪੁੰਜ ਜੀ, ਜਿਹੜੇ ਕਿ ਸਾਡੇ ਗੁਰਾਇਆਂ ਦੇ ਵਿੱਚ ਕਿੰਨੇ ਸਾਲਾਂ ਤੋਂ ਸੇਵਾ ਨਿਭਾ ਰਹੇ ਹਨ MC ਦੀ, ਤੇ ਇਹਨਾਂ ਨੇ ਸਾਰਿਆਂ ਨੇ ਰਲ ਮਿਲ ਕੇ ਜਿਹੜਾ ਆ ਇਹ 2 ਲੱਖ ਰੁਪਏ ਦੀ ਇਹ ਬਹੁਤ ਵੱਡੀ ਵਡਮੁੱਲੀ ਰਾਸ਼ੀ ਜਿਹੜੀ ਆ ਉਹ ਐਂਬੂਲੈਂਸ ਦੇ ਲਈ ਦਿੱਤੀ ਹੈ। ਔਰ ਇਹ ਜਿਹੜੀ ਹੈ ਰਾਸ਼ੀ, ਇਹ ਵਾਕਈ ਸਾਡੇ ਲਈ ਇੱਕ ਛਲਾਂਗ ਜਿਹੜੀ ਆ ਉਹ ਹੈ, ਔਰ ਇਸ ਆਪਣਾ ਜਿਹੜਾ ਸੁਪਨਾ ਹੈ ਉਹ ਹੁਣ ਬਹੁਤ ਜਲਦੀ ਜਿਹੜਾ ਆ ਉਹ ਪੂਰਾ ਹੋਣ ਦੀ। ਤੇ ਸ਼੍ਰੀ ਬਲਵਿੰਦਰ ਜੀ ਜਿਹੜੇ ਹਨ, ਉਹ ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਆਪਾਂ ਜਿਹੜਾ ਆ ਉਪਰਾਲਾ ਜਿਹੜਾ ਆ ਉਹ ਆਪਣਾ ਨੇਪਰੇ ਚੜ੍ਹੂਗਾ। ਸਾਰਿਆਂ ਦਾ ਹੀ, ਪੁੰਜ ਫੈਮਿਲੀ ਦਾ, ਰੋਹਿਤ ਦਾ, ਨੀਲਮ ਆਂਟੀ ਦਾ, ਸਾਰਿਆਂ ਦਾ, ਸੁਤੰਤਰ ਅੰਕਲ ਦਾ, ਸੁਰਿੰਦਰ ਅੰਕਲ ਦਾ, ਰਜੀਵ ਅੰਕਲ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਦੇ ਕਰਕੇ ਜਿਹੜਾ ਹੈਗਾ ਆ ਇਹ ਅੱਜ ਆਪਣਾ ਸੁਪਨਾ ਜਿਹੜਾ ਗੁਰਾਇਆਂ ਦੀ ਐਂਬੂਲੈਂਸ ਦਾ ਉਹ ਪੂਰਾ ਹੋਣ ਜਾ ਰਿਹਾ। ਧੰਨਵਾਦ ਜੀ ਬਹੁਤ।